ਮੇਰਾ ਨਾਮ ਸੋਨਾਲੀ ਹੈ ਤੇ ਮੇਰੀ ਉਮਰ 28 ਸਾਲ ਦੇ ਕਰੀਬ ਹੈ। ਮੇਰਾ ਰੰਗ ਬਹੁਤ ਗੋਰਾ ਹੈ। ਮੇਰੇ ਗੋਰੇ ਰੰਗ ਨੂੰ ਦੇਖ ਕੇ ਹਰ ਕੋਈ ਮੇਰਾ ਦੀਵਾਨਾ ਹੋ ਜਾਂਦਾ ਸੀ। ਮੈਂ ਇੱਕ ਸਰਕਾਰੀ ਸਕੂਲ ਵਿੱਚ ਅਧਿਆਪਕ ਦੀ ਨੌਕਰੀ ਕਰਦੀ ਹਾਂ। ਇਹ ਗੱਲ ਉਦੋਂ ਦੀ ਹੈ ਜਦੋਂ ਮੇਰਾ ਵਿਆਹ ਹੋਇਆ ਸੀ। ਮੈਂ ਵਿਆਹ ਤੋਂ ਪਹਿਲਾਂ ਹੀ ਸਭ ਕੁਝ ਕਰ ਲਿਆ ਸੀ, ਇਸ ਲਈ ਮੈਨੂੰ ਵਿਆਹ ਤੋਂ ਪਹਿਲਾਂ ਹੀ ਸਾਰੀ ਜਾਣਕਾਰੀ ਸੀ। ਮੇਰਾ ਪਤੀ ਵੀ ਮੈਨੂੰ ਉਸੇ ਤਰ੍ਹਾਂ ਦਾ ਹੀ ਮਿਲਿਆ ਸੀ। ਉਹ ਬਹੁਤ ਰੰਗੀਨ ਮਿਜ਼ਾਜ ਇਨਸਾਨ ਸੀ ਤੇ ਮੈਂ ਉਸ ਤੋਂ ਬਹੁਤ ਖੁਸ਼ ਸੀ। ਜ਼ਿੰਦਗੀ ਵਿੱਚ ਕੋਈ ਕਮੀ ਨਹੀਂ ਸੀ। ਮੇਰਾ ਪਤੀ ਇੱਕ ਕੰਪਨੀ ਵਿੱਚ ਕੰਮ ਕਰਦਾ ਸੀ ਤੇ ਵਿਆਹ ਤੋਂ ਕੁਝ ਸਮੇਂ ਬਾਅਦ ਹੀ ਉਹਨਾਂ ਨੂੰ ਕੰਮ ਦੇ ਸਿਲਸਿਲੇ ਵਿੱਚ ਦੂਜੇ ਸ਼ਹਿਰ ਜਾਣਾ ਪਿਆ। ਉਹ ਕਈ ਹਫ਼ਤਿਆਂ ਤੱਕ ਘਰ ਨਹੀਂ ਆਉਂਦਾ ਸੀ, ਇਸ ਲਈ ਸਾਡੀ ਮੁਲਾਕਾਤ ਹੁਣ ਕਈ ਹਫ਼ਤਿਆਂ ਬਾਅਦ ਹੀ ਹੁੰਦੀ ਸੀ। ਮੇਰੀ ਡਿਊਟੀ ਵੀ ਸ਼ਹਿਰ ਤੋਂ ਬਹੁਤ ਦੂਰ ਇੱਕ ਪਿੰਡ ਵਿੱਚ ਲੱਗੀ ਹੋਈ ਸੀ। ਜਿਸ ਪਿੰਡ ਵਿੱਚ ਮੈਂ ਪੜ੍ਹਾਉਣ ਜਾਂਦੀ ਸੀ, ਉਹ ਪਿੰਡ ਸ਼ਹਿਰ ਤੋਂ 60 ਕਿਲੋਮੀਟਰ ਦੀ ਦੂਰੀ 'ਤੇ ਸੀ। ਮੈਂ ਸਫ਼ਰ ਕਰਦਿਆਂ ਬਹੁਤ ਥੱਕ ਜਾਂਦੀ ਸੀ ਤੇ ਹਰ ਰੋਜ਼ ਇੰਨਾ ਦੂਰ ਦਾ ਸਫ਼ਰ ਕਰਨ ਵਿੱਚ ਮੈਨੂੰ ਬਹੁਤ ਮੁਸ਼ਕਿਲ ਹੁੰਦੀ ਸੀ। ਮੈਂ ਕਿਸੇ ਤਰ੍ਹਾਂ ਉਸ ਸਕੂਲ ਵਿੱਚ 3 ਮਹੀਨੇ ਪੂਰੇ ਕੀਤੇ। ਫਿਰ ਉਸ ਤੋਂ ਬਾਅਦ ਸਰਦੀ ਦਾ ਮੌਸਮ ਆ ਗਿਆ, ਪਰ ਸਰਦੀਆਂ ਵਿੱਚ ਆਉਣਾ ਜਾਣਾ ਮੇਰੇ ਲਈ ਹੋਰ ਵੀ ਔਖਾ ਹੋ ਜਾਂਦਾ ਸੀ। ਤੁਸੀਂ ਸਾਰੇ ਜਾਣਦੇ ਹੋ ਕਿ ਠੰਡ ਦੇ ਮੌਸਮ ਵਿੱਚ ਸਫ਼ਰ ਕਰਨਾ ਕਿੰਨਾ ਔਖਾ ਹੁੰਦਾ ਹੈ। ਸ਼ਾਮ ਦੇ 4 ਵਜੇ ਤੱਕ ਮੈਂ ਸਕੂਲ ਵਿੱਚ ਹੀ ਹੁੰਦੀ ਸੀ। ਘਰ ਪਹੁੰਚਦਿਆਂ ਤੱਕ 7 ਵੱਜ ਜਾਂਦੇ ਸੀ। ਇਸੇ ਪਰੇਸ਼ਾਨੀ ਕਾਰਨ ਮੈਂ ਬਦਲੀ ਕਰਾਉਣ ਦਾ ਫੈਸਲਾ ਕੀਤਾ। ਮੈਂ ਆਪਣੇ ਸਕੂਲ ਦੇ ਇੱਕ ਸਹਾਇਕ ਅਧਿਆਪਕ ਨਾਲ ਗੱਲ ਕੀਤੀ। ਉਸ ਦੀ ਪ੍ਰਿੰਸੀਪਲ ਨਾਲ ਵਧੀਆ ਦੋਸਤੀ ਸੀ। ਉਸ ਨੇ ਮੈਨੂੰ ਕਿਹਾ ਕਿ ਮੈਂ ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਕਰਕੇ ਵੇਖ ਲਵਾਂ। ਫਿਰ ਇੱਕ ਦਿਨ ਮੈਂ ਪ੍ਰਿੰਸੀਪਲ ਸਰ ਨਾਲ ਗੱਲ ਕਰਨ ਉਸ ਦੇ ਦਫ਼ਤਰ ਵਿੱਚ ਗਈ ਤੇ ਉਸ ਨੂੰ ਆਪਣੀ ਪਰੇਸ਼ਾਨੀ ਬਾਰੇ ਦੱਸਿਆ ਕਿ ਮੈਨੂੰ ਇੰਨੀ ਦੂਰ ਸਕੂਲ ਆਉਣ ਵਿੱਚ ਮੁਸ਼ਕਿਲ ਆ ਰਹੀ ਹੈ। ਸਕੂਲ ਦਾ ਪ੍ਰਿੰਸੀਪਲ 6 ਫੁੱਟ ਲੰਮਾ ਤੇ ਤਕੜੇ ਸਰੀਰ ਵਾਲਾ ਇਨਸਾਨ ਸੀ। ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਕਿ ਮੇਰਾ ਕੰਮ ਹੋ ਜਾਵੇਗਾ। ਪ੍ਰਿੰਸੀਪਲ ਸਰ ਨੇ ਕਿਹਾ ਕਿ ਉਹ ਇਸ ਬਾਰੇ ਆਪਣੇ ਦੋਸਤ ਨਾਲ ਗੱਲ ਕਰਕੇ ਦੇਖਦੇ ਹਨ। ਤੁਸੀਂ ਸਾਰੇ ਜਾਣਦੇ ਹੋ ਕਿ ਸਰਕਾਰੀ ਕੰਮ ਕਰਵਾਉਣ ਲਈ ਕਿਤੇ ਵੀ ਜਾਂਦੇ ਹਾਂ ਤਾਂ ਕੋਈ ਵੀ ਕੰਮ ਰਿਸ਼ਵਤ ਤੋਂ ਬਿਨਾਂ ਨਹੀਂ ਹੋ ਸਕਦਾ। ਜਦੋਂ ਇਹ ਸਮੱਸਿਆ ਮੇਰੇ ਸਾਹਮਣੇ ਆਈ ਤਾਂ ਮੈਂ ਕਿਹਾ ਕਿ ਕੋਈ ਗੱਲ ਨਹੀਂ ਸਰ, ਇਸ ਕੰਮ ਲਈ ਜੋ ਵੀ ਪੈਸਾ ਚਾਹੀਦਾ ਹੈ ਮੈਂ ਦੇਣ ਲਈ ਤਿਆਰ ਹਾਂ। ਪਰ ਪ੍ਰਿੰਸੀਪਲ ਨੇ ਕਿਹਾ, ਸੋਨਾਲੀ ਜੀ, ਤੁਹਾਡਾ ਕੰਮ ਕਰਵਾਉਣ ਦਾ ਮੈਨੂੰ ਵੀ ਕੋਈ ਫਾਇਦਾ ਹੋਣਾ ਚਾਹੀਦਾ ਹੈ।
ਮੈਂ ਵੀ ਬਦਲੇ ਵਿੱਚ ਕੁਝ ਚਾਹੁੰਦਾ ਹਾਂ। ਮੈਂ ਸਮਝ ਗਈ ਕਿ ਉਹ ਕੀ ਚਾਹੁੰਦਾ ਸੀ। ਉਸ ਦਿਨ ਮੈਂ ਪੀਲੇ ਰੰਗ ਦਾ ਸੂਟ ਪਾਇਆ ਹੋਇਆ ਸੀ। ਮੇਰੀ ਸੁੰਦਰਤਾ ਨੂੰ ਦੇਖ ਕੇ ਪ੍ਰਿੰਸੀਪਲ ਦਾ ਦਿਲ ਮੇਰੇ 'ਤੇ ਬੇਈਮਾਨ ਹੋ ਗਿਆ ਸੀ। ਮੈਂ ਵੀ ਸਰ ਨੂੰ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ, ਸਰ, ਤੁਹਾਨੂੰ ਜੋ ਵੀ ਪੈਸੇ ਚਾਹੀਦੇ ਹਨ ਮੈਂ ਦੇਣ ਲਈ ਤਿਆਰ ਹਾਂ, ਪਰ ਕਿਸੇ ਤਰ੍ਹਾਂ ਤੁਸੀਂ ਮੇਰੀ ਬਦਲੀ ਘਰ ਦੇ ਨੇੜੇ ਕਰਵਾ ਦਿਓ। ਮੇਰੀ ਇਹ ਗੱਲ ਸੁਣ ਕੇ ਉਹ ਉੱਠ ਕੇ ਮੇਰੇ ਕੋਲ ਆਇਆ ਤੇ ਆਪਣਾ ਹੱਥ ਮੇਰੇ ਮੋਢੇ 'ਤੇ ਰੱਖ ਦਿੱਤਾ। ਮੈਂ ਉਸ ਦੀ ਇਸ ਹਰਕਤ ਤੋਂ ਹੈਰਾਨ ਹੋ ਗਈ। ਮੈਂ ਗੁੱਸੇ ਵਿੱਚ ਆ ਕੇ ਕਿਹਾ, ਸਰ, ਤੁਸੀਂ ਮੇਰੇ ਬਾਰੇ ਕੀ ਸੋਚ ਰਹੇ ਹੋ? ਮੈਂ ਕੋਈ ਬਜ਼ਾਰੂ ਔਰਤ ਨਹੀਂ ਹਾਂ। ਇਹ ਕਹਿ ਕੇ ਮੈਂ ਗੁੱਸੇ ਵਿੱਚ ਉਸ ਦੇ ਕਮਰੇ ਵਿੱਚੋਂ ਬਾਹਰ ਆ ਗਈ। ਉਸ ਦਿਨ ਮੈਂ ਗੁੱਸੇ ਵਿੱਚ ਹੀ ਘਰ ਵਾਪਸ ਪਰਤੀ ਸੀ, ਪਰ ਘਰ ਪਹੁੰਚ ਕੇ ਪ੍ਰਿੰਸੀਪਲ ਦਾ ਇਹ ਵਤੀਰਾ ਮੈਨੂੰ ਚੈਨ ਨਾਲ ਬੈਠਣ ਨਹੀਂ ਦੇ ਰਿਹਾ ਸੀ। ਰਾਤ ਨੂੰ ਬੈੱਡ 'ਤੇ ਪੈਂਦਿਆਂ ਹੀ ਮੇਰੇ ਮਨ ਵਿੱਚ ਦਿਨ ਵੇਲੇ ਵਾਪਰੀ ਘਟਨਾ ਬਾਰੇ ਹੀ ਖਿਆਲ ਆ ਰਹੇ ਸੀ। ਮੇਰੇ ਘਰ ਵੀ ਕੋਈ ਨਹੀਂ ਸੀ। ਮੈਂ ਘਰ ਵਿੱਚ ਬਿਲਕੁਲ ਇਕੱਲੀ ਰਹਿੰਦੀ ਸੀ। ਮੇਰਾ ਦਿਲ ਪ੍ਰਿੰਸੀਪਲ ਬਾਰੇ ਵਾਰ-ਵਾਰ ਸੋਚ ਰਿਹਾ ਸੀ। ਪਹਿਲਾਂ ਜਦੋਂ ਮੈਂ ਥੱਕੀ ਹੋਈ ਘਰ ਆਉਂਦੀ ਸੀ ਤਾਂ ਪਤੀ ਦੇ ਸਾਥ ਨਾਲ ਮੇਰੀ ਸਾਰੀ ਥਕਾਵਟ ਦੂਰ ਹੋ ਜਾਂਦੀ, ਪਰ ਅੱਜ ਮੈਂ ਆਪਣੇ ਆਪ ਨੂੰ ਬਹੁਤ ਹੀ ਇਕੱਲਾ ਮਹਿਸੂਸ ਕਰ ਰਹੀ ਸੀ। ਮੇਰੀ ਉਹ ਰਾਤ ਬਹੁਤ ਮੁਸ਼ਕਲ ਨਾਲ ਗੁਜ਼ਰੀ। ਅਗਲੇ ਦਿਨ ਜਦੋਂ ਮੈਂ ਸਕੂਲ ਪਹੁੰਚੀ ਤਾਂ ਮੈਨੂੰ ਪਤਾ ਲੱਗਾ ਕਿ ਮੇਰੀ ਡਿਊਟੀ 10 ਕਿਲੋਮੀਟਰ ਦੂਰ ਕਿਸੇ ਹੋਰ ਸਕੂਲ ਵਿੱਚ ਲਗਾ ਦਿੱਤੀ ਗਈ ਹੈ। ਇਹ ਗੱਲ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ ਗੁੱਸੇ ਵਿੱਚ ਸਿੱਧੀ ਪ੍ਰਿੰਸੀਪਲ ਦੇ ਦਫ਼ਤਰ ਵਿੱਚ ਗਈ। ਮੈਂ ਪ੍ਰਿੰਸੀਪਲ ਨੂੰ ਜਾ ਕੇ ਗੁੱਸੇ ਵਿੱਚ ਕਿਹਾ, ਸਰ, ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਪਹਿਲਾਂ ਹੀ ਬਹੁਤ ਪਰੇਸ਼ਾਨ ਹਾਂ। ਮੇਰੀ ਡਿਊਟੀ ਇੱਥੋਂ ਹੋਰ ਦੂਰ ਕਰ ਦਿੱਤੀ ਗਈ ਹੈ। ਹੁਣ ਮੈਂ ਹਰ ਰੋਜ਼ ਇੰਨਾ ਸਫ਼ਰ ਕਿਵੇਂ ਤੈਅ ਕਰਾਂਗੀ? ਤੁਸੀਂ ਮੇਰੀ ਡਿਊਟੀ ਲਗਵਾਉਣ ਤੋਂ ਪਹਿਲਾਂ ਇੱਕ ਵਾਰ ਵੀ ਨਹੀਂ ਸੋਚਿਆ? ਪ੍ਰਿੰਸੀਪਲ ਨੇ ਬੜੇ ਅਹਿਸਾਨ ਨਾਲ ਕਿਹਾ, ਸੋਨਾਲੀ ਜੀ, ਮੈਂ ਇਸ ਵਿੱਚ ਕੀ ਕਰ ਸਕਦਾ ਹਾਂ? ਇਹ ਉੱਪਰੋਂ ਹੁਕਮ ਹੋਏ ਹਨ। ਮੈਂ ਕੁਝ ਨਹੀਂ ਕੀਤਾ। ਮੈਂ ਕਿਹਾ, ਇਹ ਸਭ ਕੁਝ ਤੁਸੀਂ ਹੀ ਕੀਤਾ ਹੈ। ਹਾਂ, ਜੇ ਤੁਸੀਂ ਮੇਰੀ ਗੱਲ ਮੰਨ ਲਈ ਹੁੰਦੀ ਤਾਂ ਸ਼ਾਇਦ ਮੈਂ ਤੁਹਾਡੇ ਲਈ ਕੁਝ ਕਰ ਸਕਦਾ ਸੀ, ਪਰ ਤੁਹਾਨੂੰ ਤਾਂ ਮੇਰੀ ਗੱਲ ਦਾ ਗੁੱਸਾ ਲੱਗ ਗਿਆ ਸੀ। ਮੈਂ ਕਿਹਾ, ਮੈਂ ਪੂਰੇ ਸਕੂਲ ਵਿੱਚ ਤੇਰੇ ਬਾਰੇ ਦੱਸ ਦਿਆਂਗੀ। ਉਸਨੇ ਕਿਹਾ, ਤੁਸੀਂ ਦੱਸ ਸਕਦੇ ਹੋ, ਪਰ ਦੱਸਣ ਤੋਂ ਪਹਿਲਾਂ ਆਪਣੇ ਬਾਰੇ ਵੀ ਸੋਚ ਲੈਣਾ। ਜੇ ਤੁਸੀਂ ਕੱਲ੍ਹ ਮੇਰੀ ਗੱਲ ਮੰਨੀ ਹੁੰਦੀ ਤਾਂ ਅੱਜ ਕਿਸੇ ਹੋਰ ਸਕੂਲ ਵਿੱਚ ਹੋਣਾ ਸੀ।
ਅਜੇ ਵੀ ਕੁਝ ਨਹੀਂ ਵਿਗੜਿਆ। ਤੁਹਾਡੇ ਕੋਲ ਅੱਜ ਸ਼ਾਮ ਤੱਕ ਦਾ ਸਮਾਂ ਹੈ, ਮੇਰੇ ਬਾਰੇ ਸੋਚ ਕੇ ਦੱਸ ਦੇਣਾ, ਨਹੀਂ ਤਾਂ ਤੁਹਾਨੂੰ ਕੱਲ੍ਹ ਤੋਂ ਆਪਣੇ ਨਵੇਂ ਸਕੂਲ ਵਿੱਚ ਜਾਣਾ ਪਵੇਗਾ। ਮੈਂ ਗੁੱਸੇ ਵਿੱਚ ਬੜਬੜਾਉਂਦੀ ਹੋਈ ਪ੍ਰਿੰਸੀਪਲ ਦੇ ਦਫ਼ਤਰ ਵਿੱਚੋਂ ਬਾਹਰ ਚਲੀ ਗਈ। ਫਿਰ ਮੈਂ ਸਟਾਫ ਰੂਮ ਵਿੱਚ ਜਾ ਕੇ ਬੈਠ ਗਈ ਤੇ ਸੋਚਣ ਲੱਗੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਕੀ ਕਰਾਂ। ਜੇ ਮੈਂ ਇਸ ਬਾਰੇ ਕਿਸੇ ਨੂੰ ਦੱਸਦੀ ਤਾਂ ਸਭ ਤੋਂ ਪਹਿਲਾਂ ਬਦਨਾਮੀ ਮੇਰੀ ਹੀ ਹੋਣੀ ਸੀ। ਜੇਕਰ ਗੱਲ ਫੈਲ ਗਈ ਤਾਂ ਖ਼ਬਰ ਮੇਰੇ ਪਤੀ ਤੱਕ ਵੀ ਪਹੁੰਚ ਜਾਵੇਗੀ। ਜਦੋਂ ਮੇਰੇ ਪਤੀ ਨੂੰ ਇਸ ਬਾਰੇ ਪਤਾ ਲੱਗਾ ਤਾਂ ਪਤਾ ਨਹੀਂ ਉਹ ਮੇਰੇ ਨਾਲ ਕੀ ਕਰੇਗਾ। ਜੇਕਰ ਉਸਨੇ ਇਹ ਸਭ ਜਾਣਨ ਤੋਂ ਬਾਅਦ ਮੈਨੂੰ ਆਪਣੇ ਨਾਲ ਨਾ ਰੱਖਿਆ ਤਾਂ ਮੈਂ ਕਿੱਥੇ ਜਾਵਾਂਗੀ? ਇਸੇ ਉਲਝਣ ਕਾਰਨ ਮੈਂ ਉਸ ਦਿਨ ਕਲਾਸ ਵਿੱਚ ਚੰਗੀ ਤਰ੍ਹਾਂ ਬੱਚਿਆਂ ਨੂੰ ਪੜ੍ਹਾ ਨਹੀਂ ਸਕੀ। ਮੈਨੂੰ ਕੁਝ ਸਮਝ ਨਹੀਂ ਆ ਰਹੀ ਸੀ ਕਿ ਮੈਂ ਹੁਣ ਕੀ ਕਰਾਂ। ਘੜੀ 'ਤੇ 3 ਵੱਜ ਚੁੱਕੇ ਸਨ। 4 ਵੱਜਣ ਵਿੱਚ ਇੱਕ ਘੰਟਾ ਬਾਕੀ ਸੀ। ਮੈਂ ਅਜੇ ਤੱਕ ਕੋਈ ਫੈਸਲਾ ਨਹੀਂ ਕੀਤਾ ਸੀ। ਬਸ ਸਟਾਫ ਰੂਮ ਵਿੱਚ ਸਿਰ ਫੜ ਕੇ ਬੈਠੀ ਹੋਈ ਸੀ ਕਿ ਅਚਾਨਕ ਚਪੜਾਸੀ ਮੇਰੇ ਕੋਲ ਆਇਆ ਤੇ ਕਹਿਣ ਲੱਗਾ, "ਮੈਡਮ, ਤੁਸੀਂ ਠੀਕ ਹੋ?" ਮੈਂ ਚਪੜਾਸੀ ਦੇ ਮੂੰਹ ਵੱਲ ਹੈਰਾਨ ਹੋ ਕੇ ਦੇਖਣ ਲੱਗੀ ਕਿ ਇਸ ਨੂੰ ਕਿਵੇਂ ਪਤਾ ਲੱਗਾ ਕਿ ਮੈਂ ਠੀਕ ਨਹੀਂ ਹਾਂ। ਮੈਨੂੰ ਹੈਰਾਨ ਦੇਖ ਕੇ ਚਪੜਾਸੀ ਨੇ ਕਿਹਾ, "ਮੈਡਮ, ਤੁਸੀਂ ਚਿੰਤਾ ਨਾ ਕਰੋ, ਜੋ ਵੀ ਤੁਹਾਡੇ ਨਾਲ ਹੋ ਰਿਹਾ ਹੈ ਮੈਨੂੰ ਸਭ ਪਤਾ ਹੈ। ਮੈਂ ਤੁਹਾਡੀਆਂ ਤੇ ਪ੍ਰਿੰਸੀਪਲ ਸਰ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ, ਪਰ ਇਸ ਸਮੇਂ ਤੁਹਾਨੂੰ ਪ੍ਰਿੰਸੀਪਲ ਸਰ ਨੇ ਆਪਣੇ ਦਫ਼ਤਰ ਵਿੱਚ ਬੁਲਾਇਆ ਹੈ।" ਛੁੱਟੀ ਹੋ ਗਈ ਸੀ ਤੇ ਸਾਰੇ ਅਧਿਆਪਕ ਇੱਕ-ਇੱਕ ਕਰਕੇ ਚਲੇ ਗਏ ਸੀ। ਸਕੂਲ ਵਿੱਚ ਚਪੜਾਸੀ, ਪ੍ਰਿੰਸੀਪਲ ਤੇ ਮੇਰੇ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਮੈਂ ਉੱਠ ਕੇ ਸਰ ਕੋਲ ਦਫ਼ਤਰ 'ਚ ਚਲੀ ਗਈ। ਸਰ ਨੇ ਮੈਨੂੰ ਬੈਠਣ ਲਈ ਕਿਹਾ ਤੇ ਚਪੜਾਸੀ ਨੂੰ ਬਾਹਰ ਜਾਣ ਲਈ ਕਿਹਾ। ਸਰ ਨੇ ਕਿਹਾ, ਉਹ ਸਕੂਲ ਆਪ ਹੀ ਬੰਦ ਕਰ ਦੇਣਗੇ। ਇਹ ਗੱਲ ਸੁਣਨ ਤੋਂ ਬਾਅਦ ਚਪੜਾਸੀ ਉੱਥੋਂ ਚਲਾ ਗਿਆ। ਉਸ ਦੇ ਜਾਣ ਤੋਂ ਬਾਅਦ ਸਰ ਨੇ ਕਿਹਾ, "ਸੋਨਾਲੀ ਜੀ, ਦੱਸੋ ਤੁਸੀਂ ਕੀ ਸੋਚਿਆ ਹੈ? ਕੀ ਤੁਸੀਂ ਆਪਣਾ ਤਬਾਦਲਾ ਆਪਣੇ ਘਰ ਦੇ ਨਾਲ ਵਾਲੇ ਸਕੂਲ ਜਾਂ ਇਸ ਸਕੂਲ ਤੋਂ 10 ਕਿਲੋਮੀਟਰ ਦੂਰ ਕਿਸੇ ਹੋਰ ਸਕੂਲ ਵਿੱਚ ਕਰਵਾਉਣਾ ਚਾਹੁੰਦੇ ਹੋ?" ਮੈਂ ਕਿਹਾ, "ਸਰ, ਕਿਸੇ ਨੂੰ ਪਤਾ ਲੱਗ ਜਾਵੇਗਾ ਤਾਂ।" ਉਸ ਨੇ ਕਿਹਾ, "ਤੁਸੀਂ ਚਿੰਤਾ ਨਾ ਕਰੋ, ਕਿਸੇ ਨੂੰ ਕੁਝ ਪਤਾ ਨਹੀਂ ਲੱਗੇਗਾ। ਮੈਂ ਤੁਹਾਨੂੰ ਭਰੋਸਾ ਦਿਵਾਉਂਦਾ ਹਾਂ।" ਮੈਂ ਝਿਜਕਦੇ ਹੋਏ ਕਿਹਾ, "ਸਰ, ਤੁਸੀਂ ਜੋ ਵੀ ਕਹੋਗੇ ਮੈਂ ਕਰਨ ਨੂੰ ਤਿਆਰ ਹਾਂ।" ਜਿਵੇਂ ਹੀ ਮੈਂ ਹਾਂ ਕਿਹਾ, ਉਸ ਨੇ ਝੱਟ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ।
ਫਿਰ ਉਹ ਮੇਰੇ ਨੇੜੇ ਆ ਕੇ ਮੈਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਦੇਖਣ ਲੱਗੇ। ਉਸਨੇ ਕਿਹਾ, "ਵਾਹ ਸੋਨਾਲੀ, ਤੁਸੀਂ ਬਹੁਤ ਸੁੰਦਰ ਹੋ। ਮੈਂ ਤੁਹਾਡੇ ਵੱਲ ਉਸ ਦਿਨ ਤੋਂ ਹੀ ਖਿੱਚਿਆ ਗਿਆ ਸੀ ਜਦੋਂ ਮੈਂ ਤੁਹਾਨੂੰ ਪਹਿਲੀ ਵਾਰ ਸਕੂਲ ਵਿੱਚ ਦੇਖਿਆ ਸੀ।" ਉਸਨੇ ਮੇਰੇ ਮੋਢੇ 'ਤੇ ਆਪਣਾ ਹੱਥ ਰੱਖਿਆ ਤੇ ਮੇਰੇ ਨਾਲ ਛੇੜਖਾਨੀ ਕਰਨ ਲੱਗਾ। ਮੈਨੂੰ ਇਹ ਸਭ ਬਹੁਤ ਅਜੀਬ ਲੱਗ ਰਿਹਾ ਸੀ। ਮੈਂ ਪੂਰੀ ਤਰ੍ਹਾਂ ਡਰ ਗਈ ਸੀ। ਮੇਰੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ। ਸਰ ਨੇ ਕਿਹਾ, "ਸੋਨਾਲੀ, ਤੂੰ ਰੋ ਕਿਉਂ ਰਹੀ ਹੈ? ਜੇਕਰ ਤਬਾਦਲਾ ਕਰਾਉਣਾ ਹੈ ਤਾਂ ਇਹ ਸਭ ਕਰਨਾ ਹੀ ਪਵੇਗਾ। ਸੋਨਾਲੀ, ਤੂੰ ਇੰਜ ਡਰ ਰਹੀ ਹੈ ਜਿਵੇਂ ਇਹ ਸਭ ਕੁਝ ਪਹਿਲੀ ਵਾਰ ਕਰਨਾ ਹੋਵੇ। ਤੁਸੀਂ ਪਹਿਲਾਂ ਆਪਣੇ ਪਤੀ ਨਾਲ ਵੀ ਇਹ ਸਭ ਕੁਝ ਕਰ ਚੁੱਕੇ ਹੋ। ਕੀ ਫਰਕ ਪਵੇਗਾ ਜੇ ਤੁਸੀਂ ਮੇਰੇ ਨਾਲ ਇੱਕ ਵਾਰ ਇਹ ਸਭ ਕੁਝ ਕਰ ਲਵੋਗੇ? ਇੰਨਾ ਨਾ ਸੋਚੋ, ਆਪਣਾ ਕੰਮ ਜਲਦੀ ਕਰੋ।" ਮੇਰੇ ਕੋਲ ਹੁਣ ਕੋਈ ਰਸਤਾ ਨਹੀਂ ਸੀ। ਮੈਂ ਸਰ ਦੀਆਂ ਮਿੰਨਤਾਂ ਕਰਨ ਲੱਗੀ, "ਸਰ, ਮੇਰੇ ਨਾਲ ਇਸ ਤਰ੍ਹਾਂ ਨਾ ਕਰੋ।" ਪਰ ਸਰ ਨੇ ਮੇਰੀ ਇੱਕ ਨਾ ਸੁਣੀ ਤੇ ਮੇਰੇ ਨਾਲ ਜ਼ਬਰਦਸਤੀ ਕਰਨ ਲੱਗਾ ਤਾਂ ਮੈਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਸ਼ਾਇਦ ਮੇਰੀ ਮਦਦ ਕਰਨ ਦੇ ਲਈ ਕੋਈ ਆ ਜਾਵੇ। ਜਦੋਂ ਚਪੜਾਸੀ ਨੇ ਮੇਰੀ ਆਵਾਜ਼ ਸੁਣੀ ਤਾਂ ਉਹ ਭੱਜ ਕੇ ਖਿੜਕੀ ਵਿੱਚ ਦੀ ਅੰਦਰ ਆ ਗਿਆ, ਕਿਉਂਕਿ ਉਸਨੇ ਪਹਿਲਾਂ ਹੀ ਮੌਕਾ ਦੇਖ ਕੇ ਦਫ਼ਤਰ ਦੀ ਖਿੜਕੀ ਖੋਲ੍ਹ ਦਿੱਤੀ ਸੀ ਤਾਂ ਜੋ ਉਹ ਜ਼ਰੂਰਤ ਪੈਣ 'ਤੇ ਮੈਨੂੰ ਬਚਾ ਸਕੇ। ਜਦੋਂ ਸਰ ਨੇ ਚਪੜਾਸੀ ਨੂੰ ਦੇਖਿਆ ਤਾਂ ਉਹ ਆਪੇ ਤੋਂ ਬਾਹਰ ਹੋ ਗਿਆ ਤੇ ਉਸ 'ਤੇ ਗੁੱਸਾ ਕਰਨ ਲੱਗਾ ਕਿ ਤੂੰ ਅੰਦਰ ਕਿਸ ਤਰ੍ਹਾਂ ਆਇਆ? ਮੈਂ ਭੱਜ ਕੇ ਚਪੜਾਸੀ ਦੇ ਪਿੱਛੇ ਲੁਕ ਗਈ। ਚਪੜਾਸੀ ਨੇ ਸਰ ਨੂੰ ਕਿਹਾ, "ਸਰ, ਤੁਸੀਂ ਇਹ ਸਭ ਕੁਝ ਬਹੁਤ ਗਲਤ ਕਰ ਰਹੇ ਹੋ।" ਚਪੜਾਸੀ ਦੀ ਗੱਲ ਸੁਣ ਕੇ ਸਰ ਉਸ ਨੂੰ ਮਾਰਨ ਦੇ ਲਈ ਅੱਗੇ ਵਧਿਆ ਤਾਂ ਚਪੜਾਸੀ ਨੇ ਕਿਹਾ, "ਰੁਕ ਜਾਓ ਸਰ, ਹੁਣ ਤੁਹਾਡੀ ਖੇਡ ਖਤਮ ਹੋ ਗਈ ਹੈ। ਬਸ ਥੋੜ੍ਹੀ ਦੇਰ ਤੱਕ ਪੁਲਿਸ ਆਉਂਦੀ ਹੋਵੇਗੀ ਤੇ ਤੁਹਾਨੂੰ ਫੜ ਕੇ ਲੈ ਜਾਵੇਗੀ।" ਇਹ ਗੱਲ ਸੁਣ ਕੇ ਪ੍ਰਿੰਸੀਪਲ ਦੇ ਹੋਸ਼ ਉੱਡ ਗਏ। ਉਹ ਆਪਣੇ ਆਪ ਨੂੰ ਬਚਾਉਣ ਦੇ ਲਈ ਮੇਰੀਆਂ ਮਿੰਨਤਾਂ ਕਰਨ ਲੱਗਾ, "ਸੋਨਾਲੀ ਜੀ, ਇਸ ਤਰ੍ਹਾਂ ਨਾ ਕਰੋ।" ਪਰ ਮੈਂ ਚੁੱਪ ਰਹੀ। ਫਿਰ ਥੋੜ੍ਹੀ ਦੇਰ ਬਾਅਦ ਪੁਲਿਸ ਆਈ ਤੇ ਪ੍ਰਿੰਸੀਪਲ ਨੂੰ ਫੜ ਕੇ ਆਪਣੇ ਨਾਲ ਲੈ ਗਈ। ਚਪੜਾਸੀ ਇਸ ਸਮੇਂ ਮੇਰੇ ਲਈ ਫਰਿਸ਼ਤਾ ਬਣ ਕੇ ਆਇਆ ਸੀ ਮੈਨੂੰ ਬਚਾਉਣ ਦੇ ਲਈ। ਜੇਕਰ ਸਕੂਲ ਦੇ ਵਿੱਚ ਚਪੜਾਸੀ ਨਾ ਹੁੰਦਾ ਤਾਂ ਮੈਂ ਅੱਜ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹਿਣਾ ਸੀ। ਮੈਂ ਉਸ ਦਾ ਬਹੁਤ-ਬਹੁਤ ਧੰਨਵਾਦ ਕੀਤਾ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਤੇ ਹੋਰ ਕਹਾਣੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।